ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਵਾਗਤ ਹੈ ਆਪਣੇ YouTube channel ਦੇ ਉੱਤੇ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਨਗ ਲੈ ਕੇ ਆਏ ਆ ਤੇ ਡਿਟੇਲ ਆਪਾਂ ਲੈਂਦੇ ਆ ਮਾਲਕ ਤੋਂ। ਹਾਂਜੀ ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਨਾਮ ਮੇਰਾ ਜੰਟਾ ਫੌਜੀ, ਨੰਬਰ 9464903560, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਜੌੜ ਵਾਲੇ ਰਾਹ ਦੇ ਉੱਤੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਦੋ ਡਿਟੇਲ ਜੀ ਆ ਪਹਿਲੇ ਨਗ ਬਾਰੇ ਦੇ ਦਿਓ।
ਆਹ ਝੋਟੀ ਦੂਜੇ ਸੂਏ ਸੱਜਰ ਸੂਈ ਵੀ ਆ,
ਠੀਕ ਹੈ ਜੀ, ਸੱਜਰ ਸੂਈ ਵੀ ਆ।
ਮੰਗਲਵਾਰ ਦੀ ਸੂਈ ਵੀ ਆ, ਮਗਰ ਨੀਲੀ ਦਾ ਕੱਟਾ, ਨਾੜੂਆ ਨਾਲ ਆ।
ਆਹ ਕੱਟਾ ਆ ਗਿਆ।
ਇਸ ਟਾਈਮ ਦੁੱਧ ਹੈਗਾ ਇਹਦੇ ਥੱਲੇ 10 ਕਿਲੋ ਦੁੱਧ, ਸਮਝ ਲੈ ਬੋਲੋ ਸਮਝ ਲੈ ਕੋਈ
ਠੀਕ ਹੈ ਜੀ, 10 ਕਿੱਲੋ ਬੋਲਾ ਹੈਗਾ।
10 ਲੀਟਰ। ਹਾਂ, ਇਸ ਟਾਈਮ।
ਠੀਕ ਹੈ ਜੀ। ਤੇ ਤੋਰਾ ਚੈੱਕ ਕਰਾ ਦਿਓ ਜੀ। ਕੱਦ ਕਾਠੀ ਦੀ ਬਹੁਤ ਚੰਗੀ ਹੈ ਜੀ ਝੋਟੀ।
ਹਾਂਜੀ, ਆ ਲਓ ਜੀ, ਕਰੋ ਪੂਰਾ ਚੈੱਕ, ਠੰਡੀ ਸੀਲ ਪੂਰੀ।
ਵੀਡੀਓ ਆਪਾਂ ਦੁਪਹਿਰ ਵੇਲੇ ਬਣਾ ਰਹੇ ਹਾਂ, ਸੋ ਉਸ ਹਿਸਾਬ ਨਾਲ ਐਸਟੀਮੇਟ ਲਾਇਓ ਜੀ ਆਪਦਾ। ਤੇ ਕੀ ਮੁੱਲ ਵਗੈਰਾ ਕਰਦੇ ਹੋ ਫੌਜੀ ਸਾਹਿਬ ਇਹਦਾ?
ਟਾਈਮ ਦਿਖਾ ਦਿਓ ਬਈ, ਟਾਈਮ 10:30 ਹੋ ਗਏ।
ਟਾਈਮ ਵੱਜ ਗਏ 10:30। ਹਾਂਜੀ, ਕੀ ਮੁੱਲ ਕਰਦੇ ਹੋ ਜੀ?
ਇਹਦਾ ਮੁੱਲ ਬਾਈ ਆਪਾਂ ਦੇਣ ਲੈਣੀ ਕਰਦੇ, ਕੋਈ ਲੱਖ ਨਹੀਂ ਮੰਗਦੇ, ਕੋਈ 1.25 ਲੱਖ ਨਹੀਂ ਮੰਗਦੇ, 95,000 ਦੀ ਦੇਣੀ ਆ।
95 ਦੀ ਦੇਣੀ ਹੈ ਜੀ।
ਹਾਂਜੀ,
ਮਗਰ ਆ ਗਿਆ ਕੱਟਾ।
ਨੀਲੀ ਰਾਵੀ ਦਾ ਪਿਓਰ ਕੱਟਾ ਜੀ, ਲਵਾਕਸ ਦਾ।
ਮਾਰਕਿੰਗ ਬਹੁਤ ਸੋਹਣੀ ਹੈ ਕੱਟੇ ਦੀ। ਜੇ ਕੱਟੀ ਹੁੰਦੀ ਤਾਂ ਮੁੱਲ ਦੁੱਗਣਾ ਵੱਧ ਜਾਣਾ ਸੀ। ਤੇ ਦੂਜੇ ਨਗ ਬਾਰੇ ਪਾਓ ਜਾਣਕਾਰੀ ਜੀ।
ਦੂਜੀ ਹੈਗੀ ਆ ਜੀ ਮੀਣੀ, ਆਹ ਸੇ 4 ਜੂਨ ਦੀ ਸੂਈ ਵੀ ਆ।
ਮੀਣੀ, ਠੀਕ ਹੈ ਜੀ। ਹਾਂਜੀ, ਇਹਦੀ ਵੀਡੀਓ ਵੀ ਪਈ ਆ ਨਾ, YouTube ਤੇ ਪਈ ਆ।
ਹਾਂ, ਮਗਰ ਕੱਟੀ ਸੀਗੀ, ਵੇਚਤੀ ਸੀ ਆਪਾਂ, ਮੁੱਲ ਕੀਤਾ ਜਿਹਦਾ 1,20,000, 1.10 ਦਾ ਸੌਦਾ ਹੋ ਗਿਆ, ਰਾਤ ਨੂੰ ਕੱਟੀ ਗਈ ਮਰ।
ਠੀਕ ਹੈ ਜੀ।
ਇਸ ਟਾਈਮ ਦੁੱਧ ਹੈਗਾ 7 ਕਿਲੋ, 8 ਕਿਲੋ, ਆਪਾਂ 7 ਕਿਲੋ ਹੀ ਦੱਸਦੇ ਆ।
ਠੀਕ ਹੈ ਜੀ।
ਮਿਲਦੀ ਥਾਪੀ ਤੇ ਆ ਇਹ।
ਮਿਲਦੀ ਥਾਪੀ ਦੇ ਆ।
ਹਾਂ, ਬੰਦਾ ਤੋਲੇ ਬਰੀ ਕੋਲੇ।
ਕੋਈ ਨਹੀਂ, ਉਹ ਤਾਂ ਜਦੋਂ ਕੋਈ ਬੰਦਾ ਲੈਣ ਆਊਗਾ ਉਹਨੂੰ ਤੁਸੀਂ ਤੁਹਾਡੇ ਕੋਲ ਸਬੂਤ ਪਏ ਉਹ ਦਿਖਾ ਦਿਓ, ਭਾਈ ਆਹ ਸੂਈ ਵੀ ਸੀਗੀ, ਕਟਰੂ ਪਿਆ, ਤਰੀਕ ਵਗੈਰਾ ਸਾਰਾ ਲਿਖੀ ਵੀਡੀਓ 'ਚ ਵੀ ਪਈ ਆ, YouTube 'ਤੇ ਪਾਈ ਵੀ ਆ।
ਹਾਂ ਹਾਂ,
ਥੋੜ੍ਹਾ ਜਿਹਾ ਕੱਟੀ ਕਰਕੇ ਲਿੱਸੀ ਹੋ ਗਈ ਹੈ ਨਾ ਮੱਝ ਪਹਿਲਾਂ ਨਾਲੋਂ, ਪਹਿਲਾਂ ਜ਼ਿਆਦਾ ਰਾਜੀ ਸੀ।
ਹਾਂਜੀ, ਹਾਂ।
ਇਹਦਾ ਕੀ ਮੁੱਲ ਕਰਦੇ ਹੋ ਮੀਣੀ ਦਾ ਫੌਜੀ ਸਾਹਿਬ?
ਇਹਦਾ ਆਪਾਂ ਜੀ ਮੁੱਲ ਕਰਦੇ 72,000 ਰੁਪਈਆ।
72,000 ਰੁਪਈਆ।
ਤੇ 70 ਦੀ ਦੇਣੀ।
70 ਦੀ ਦੇਣੀ ਆ, 72,000 ਮੁੱਲ ਕਰਦੇ ਆ ਤੇ ਮਾਣ ਤਾਨ ਕਰ ਦੋਗੇ?
ਮਾਨਤਾਨ ਹੋ ਜੂ।
ਮਾਣ ਤਾਨ ਹੋ ਜਾਊਗਾ। ਸੋ ਕੋਈ ਵੀ ਵੀਰ ਇੰਟਰਸਟਿਡ ਹੋਵੇ, ਜਰੂਰ ਗੱਲਬਾਤ ਕਰਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ।
ਹਾਂਜੀ ਹਾਂਜੀ।
ਮਿਹਰਬਾਨੀ ਸਾਰਿਆਂ ਦੀ।
ਸਤਿ ਸ੍ਰੀ ਅਕਾਲ ਜੀ।